ਦੋਸਤੋ ਨਮਸਕਾਰ, Roshni Punjab di ਚੈਨਲ ਵਿੱਚ ਤੁਹਾਡਾ ਸਵਾਗਤ ਹੈ। ਬਠਿੰਡਾ ਪਨਬਸ ਦੇ ਮੁਲਾਜ਼ਮਾਂ ਨੇ ਆਪਣੀਆਂ ਮੰਗਾਂ ਨੂੰ ਲੈ ਕੇ ਕੱਢੀ ਇੱਕ ਵੱਡੇ ਪੱਧਰ ਤੇ ਗੇਟ ਰੈਲੀ। ਕੀ ਹੈ ਪੂਰਾ ਮਾਮਲਾ, ਉਹ ਦੇਖਦੇ ਹਾਂ ਸ਼ੌਕ ਬਾਂਸਲ ਦੀ ਰਿਪੋਰਟ।
ਲੋਟੂ ਸਰਕਾਰਾਂ ਹਾਏ ਹਾਏ। ਹਾਏ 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 ਹਾਏ। ਭਰਾਤਰੀ ਜਥੇਬੰਦੀਆਂ ਦਾ ਏਕਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਪੀਆਰਟੀਸੀ ਕੱਚੇ ਮੁਲਾਜ਼ਮਾਂ ਦਾ ਏਕਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਪੰਜਾਬ ਦੀ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਹਾਏ ਹਾਏ।
ਜੀ ਸਰ, ਕੀ ਨਾਮ ਹੈ ਤੇ ਗੇਟ ਰੈਲੀ ਕੱਢੀ ਹੈ, ਇਸ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਮੇਰਾ ਨਾਮ ਰਵਿੰਦਰ ਸਿੰਘ ਆ। ਮੈਂ ਪੰਜਾਬ ਰੋਡਵੇਜ਼ ਪਨਬਸ PRTC contract worker union Bathinda depot ਤੋਂ ਪ੍ਰਧਾਨ ਹੈ ਜੀ। ਜੋ ਸਾਡੀ ਅੱਜ ਦੀ ਗੇਟ ਰੈਲੀ ਹੈ, ਉਹ ਮੁੱਖ ਤੌਰ ਤੇ ਜੋ ਕਿਲੋਮੀਟਰ ਬੱਸਾਂ ਦਾ ਟੈਂਡਰ ਸਰਕਾਰ ਤੇ ਮੈਨੇਜਮੈਂਟ ਲੈ ਕੇ ਆ ਰਹੀ ਹੈ, ਉਸ ਦੇ ਰੋਸ ਵਜੋਂ ਅਸੀਂ ਜੋ ਅੱਜ ਗੇਟ ਰੈਲੀ ਕਰ ਰਹੇ ਹਾਂ। ਤੇ ਨਾਲ ਦੀ ਨਾਲ ਜਿਹੜੀਆਂ ਸਾਡੀਆਂ ਮੰਨੀਆਂ ਹੋਈਆਂ ਮੰਗਾਂ ਹੈ, 1 ਜੁਲਾਈ 2024 ਨੂੰ ਮੁੱਖ ਮੰਤਰੀ ਪੰਜਾਬ ਨਾਲ ਸਾਡੀ ਮੀਟਿੰਗ ਹੋਈ ਸੀ, ਜਦੋਂ ਮੁੱਖ ਮੰਤਰੀ ਨੇ ਸਾਡੇ ਤੋਂ 1 ਮਹੀਨੇ ਦਾ ਸਮਾਂ ਲਿਆ ਸੀ ਕਿ 1 ਮਹੀਨੇ ਦੇ ਵਿੱਚ ਵਿੱਚ ਆਪ ਜੀ ਦੀ ਪਾਲਿਸੀ ਬਣਾ ਕੇ ਤੇ ਆਪ ਜੀ ਨੂੰ ਰੈਗੂਲਰ ਕੀਤਾ ਜਾਏਗਾ, ਤੁਹਾਡੀਆਂ ਜਿਹੜੀਆਂ ਮੰਗਾਂ ਉਹ ਜਾਇਜ਼ ਹੈ, ਇਹ ਸਾਰੀਆਂ ਲਾਗੂ ਕੀਤੀਆਂ ਜਾਣਗੀਆਂ। ਪਰ ਸਮਾਂ 1 ਸਾਲ ਬੀਤਣ ਦੇ ਬਾਵਜੂਦ ਵੀ ਹਲੇ ਤੱਕ ਕੋਈ ਵੀ ਜਿਹੜੀ ਮੰਗ ਮੰਨੀ ਸੀ ਉਹ ਲਾਗੂ ਨਹੀਂ ਕੀਤੀ ਗਈ। ਤਾਂ ਹੁਣ ਅਸੀਂ ਪਿੱਛੇ ਜਿਹੇ ਹੜਤਾਲ ਕੀਤੀ ਸੀ, ਜਿਸ ਦੇ ਤਹਿਤ ਚਲਦੀ ਹੜਤਾਲ ਦੇ ਵਿੱਚ ਵਿੱਤ ਮੰਤਰੀ ਪੰਜਾਬ ਤੇ ਟਰਾਂਸਪੋਰਟ ਮੰਤਰੀ ਪੰਜਾਬ ਨਾਲ ਸਾਡੀ ਦੁਬਾਰਾ ਤੋਂ ਮੀਟਿੰਗ ਹੋਈ ਸੀ, ਜਦੋਂ 28 ਜੁਲਾਈ 2025 ਤੱਕ ਦਾ ਸਮਾਂ ਵਿੱਤ ਮੰਤਰੀ ਨੇ ਸਾਡੇ ਤੋਂ ਲਿਆ ਸੀਗਾ ਕਿ 28 ਜੁਲਾਈ ਤੱਕ ਤੁਹਾਡਾ ਮਸਲਾ ਹੱਲ ਕਰ ਦਿੱਤਾ ਜਾਏਗਾ, ਪਰ ਉਹ ਵੀ ਸਾਡਾ ਮਸਲਾ ਹੱਲ ਨਹੀਂ ਕੀਤਾ ਗਿਆ। ਇਹ ਜਿਹੜੀ ਸਰਕਾਰ ਹੈ ਹਰ ਵਰਗ ਤੋਂ ਭੱਜਦੀ ਨਜ਼ਰ ਆ ਰਹੀ ਹੈ, ਬਹੁਤ ਘਟੀਆ ਸਰਕਾਰ ਸਾਬਤ ਹੋ ਰਹੀ ਹੈ ਜੀ। ਤੇ ਇੱਕ ਹੋਰ ਜਿਹੜਾ ਵੱਡਾ ਕੁਹਾੜਾ ਕਿਲੋਮੀਟਰ ਦਾ ਇਹ ਸਾਡੇ ਮਹਿਕਮੇ 'ਚ ਲੈ ਕੇ ਆ ਰਹੇ, ਜਿਸ ਦਾ ਅਸੀਂ ਸਾਰੀਆਂ ਹੀ ਜਥੇਬੰਦੀਆਂ ਪੁਰਜ਼ੋਰ ਵਿਰੋਧ ਕਰਦੇ ਹਾਂ। ਤੇ ਇਸ ਅਗਰ ਕੱਲ੍ਹ ਨੂੰ ਇਹ ਟੈਂਡਰ ਖੋਲ੍ਹਣ ਜਾ ਰਹੇ ਆ, ਅਸੀਂ ਰੱਖੜੀ ਦੇ ਤਿਉਹਾਰ ਨੂੰ ਮੁੱਖ ਰੱਖਦਿਆਂ ਹੋਇਆਂ ਆਪਣੇ ਪ੍ਰੋਗਰਾਮ ਸਾਰੇ ਪੋਸਟਪੋਨ ਕੀਤੇ ਸੀ, ਤਾਂ ਜੋ ਸਾਡੀਆਂ ਮਾਵਾਂ ਭੈਣਾਂ ਨੇ ਸਫ਼ਰ ਕਰਨਾ ਹੈ ਤਾਂ ਉਹਨਾਂ ਨੂੰ ਕਿਸੇ ਤਰ੍ਹਾਂ ਦੀ ਤਕਲੀਫ ਨਾ ਆਵੇ। ਪਰ ਮੈਨੇਜਮੈਂਟ ਜਾਣਬੁੱਝ ਕੇ ਇਸ ਤਰੀਕੇ ਦੇ ਟੈਂਡਰ ਇਹਨਾਂ ਤਰੀਕਾਂ 'ਚ ਲੈ ਕੇ ਆ ਰਹੇ, ਉਕਸਾ ਰਹੇ ਹੈ ਕਿ ਮੌਕੇ ਤੇ ਇਹੋ ਜਿਹੇ ਐਕਸ਼ਨ ਲਿੱਤੇ ਜਾਣ ਤਾਂ ਜੋ ਯੂਨੀਅਨ ਦੀ ਬਦਨਾਮੀ ਕੀਤੀ ਜਾ ਸਕੇ। ਪਰ ਅਸੀਂ ਮਜਬੂਰ ਹਾਂ, ਕਿਉਂਕਿ ਅਗਰ ਇੱਕ ਵਾਰ ਟੈਂਡਰ ਹੋ ਗਏ ਤਾਂ ਫਿਰ ਜਿਹੜੀਆਂ ਕਿਲੋਮੀਟਰ ਬੱਸਾਂ ਅਸੀਂ ਨਹੀਂ ਰੋਕ ਸਕਦੇ। ਤਾਂ ਮਜਬੂਰਨ ਜੇ ਕੱਲ੍ਹ ਨੂੰ ਟੈਂਡਰ ਖੁੱਲ੍ਹਦੇ ਆ ਤਾਂ ਮੌਕੇ ਤੇ ਹੀ ਅਸੀਂ ਸੰਘਰਸ਼, ਤਿੱਖਾ ਸੰਘਰਸ਼ ਕਰਾਂਗੇ। ਅਤੇ ਜੇ ਸਾਡੀਆਂ ਮੰਗੀਆਂ ਹੋਈਆਂ ਮੰਗਾਂ ਹੈ, ਉਹ ਲਾਗੂ ਨਾ ਕੀਤੀਆਂ ਗਈਆਂ ਤਾਂ 15 ਅਗਸਤ ਨੂੰ ਜਿਹੜੇ ਅਸੀਂ ਗੁਪਤ ਐਕਸ਼ਨ ਕਰਨ ਲਈ ਮਜਬੂਰ ਹੋਵਾਂਗੇ।
ਜੀ ਸਰ, ਕੀ ਨਾਮ ਹੈ ਤੇ ਕੀ ਰੈਲੀ ਕੱਢੀ ਹੈ, ਇਸ ਬਾਰੇ ਕੀ ਕਹਿਣਾ ਚਾਹੋਗੇ?
ਮੇਰਾ ਨਾਮ ਕੁਲਵੰਤ ਸਿੰਘ, ਸੀਨੀਅਰ ਮੀਤ ਪ੍ਰਧਾਨ ਪੰਜਾਬ ਪਨਬਸ ਪੀਆਰਟੀਸੀ ਕੰਟਰੈਕਟ ਵਰਕਰ ਯੂਨੀਅਨ 25/11। ਅੱਜ ਦਾ ਸਾਡਾ ਪ੍ਰੋਗਰਾਮ ਜਿਹੜਾ ਕਿ ਸਰਕਾਰ ਵੱਲੋਂ ਮੰਨੀਆਂ ਹੋਈਆਂ ਮੰਗਾਂ ਨੂੰ ਲਾਗੂ ਨਾ ਕਰਨ ਨਵੀਂ ਪਾਲਿਸੀ ਤਹਿਤ ਜੋ ਵਿਭਾਗ ਦੇ ਵਿੱਚੋਂ ਠੇਕੇਦਾਰ ਵਿਚੋਲੀਏ ਬਾਹਰ ਕੱਢਣ ਅਤੇ ਕੰਟਰੈਕਟ ਤੇ ਕੰਮ ਕਰਦੇ ਮੁਲਾਜ਼ਮਾਂ ਨੂੰ ਰੈਗੂਲਰ ਕਰਨ ਦੀ ਪਾਲਿਸੀ ਜਿਹੜੀ ਕਿ ਠੰਡੇ ਬਸਤੇ 'ਚ ਪਈ ਹੋਈ ਹੈ, ਉਹਦੇ ਸਬੰਧ ਵਿੱਚ ਤੇ ਨਾਲ ਦੀ ਨਾਲ ਜੋ ਵਿਭਾਗ ਦਾ ਨਿੱਜੀਕਰਨ ਕਰਨ ਵੱਲ ਤੁਰੀ ਹੋਈ ਸਰਕਾਰ ਕਿਲੋਮੀਟਰ ਬੱਸਾਂ ਪਾ ਕੇ, ਤਾਂ ਉਸ ਦੇ ਵਿਰੋਧ ਵਜੋਂ ਅੱਜ ਅਸੀਂ ਸਮੂਹ ਪੰਜਾਬ ਦੇ ਡਿਪੂਆਂ ਦੇ ਗੇਟਾਂ ਤੇ ਗੇਟ ਰੈਲੀਆਂ ਕਰਕੇ ਸਰਕਾਰ ਨੂੰ ਦੱਸਣਾ ਚਾਹੁੰਦੇ ਹਾਂ ਕਿ ਜੇਕਰ ਸਰਕਾਰ ਨੇ ਜੋ ਕਿਲੋਮੀਟਰ ਬੱਸਾਂ ਪਾਉਣ ਜਾ ਰਹੀ ਹੈ, ਉਹਦਾ ਟੈਂਡਰ ਖੋਲ੍ਹਿਆ ਕੱਲ੍ਹ ਨੂੰ 8 ਤਰੀਕ ਨੂੰ, ਤਾਂ ਅਸੀਂ ਨਾਲ ਦੇ ਨਾਲ ਮੁਕੰਮਲ ਚੱਕਾ ਜਾਮ ਕਰਕੇ ਇਹ ਸਰਕਾਰ ਦਾ ਜਿਹੜਾ ਅਸਲੀ ਚਿਹਰਾ ਹੈ, ਉਹ ਲੋਕਾਂ ਸਾਹਮਣੇ ਪੇਸ਼ ਕਰਾਂਗੇ ਵੀ ਕਿਵੇਂ ਸਰਕਾਰ ਵਿਭਾਗ ਦੇ ਵਿੱਚ ਕੰਮ ਕਰਦੇ ਮੁਲਾਜ਼ਮਾਂ ਦੀ ਲੁੱਟ ਕਰ ਰਹੀ ਹੈ ਤੇ ਪਬਲਿਕ ਅਦਾਰਿਆਂ ਨੂੰ ਕਿਵੇਂ ਕਾਰਪੋਰੇਟ ਘਰਾਣਿਆਂ ਦੇ ਹੱਥਾਂ 'ਚ ਦੇਣ ਦੇ ਲਈ ਤਿਆਰ ਬਰ ਤਿਆਰ ਬੈਠੀ ਹੈ। ਕਿਉਂਕਿ ਜਿਹੜੀ ਕਿਲੋਮੀਟਰ ਸਕੀਮ ਬੱਸ ਹੈ, ਉਹਦੇ ਸਾਰੇ ਅੰਕੜੇ ਕੱਢ ਕੇ ਅਸੀਂ ਦੱਸ ਚੁੱਕੇ ਹਾਂ ਵੀ ਉਹ ਇੱਕ ਘਾਟੇ ਵਾਲਾ ਸੌਦਾ ਹੈ, ਪਰ ਫਿਰ ਵੀ ਸਾਡੇ ਅਧਿਕਾਰੀ ਜਿਹੜੇ ਨੇ, ਉਹ ਕਿਲੋਮੀਟਰ ਬੱਸਾਂ ਪਾ ਕੇ ਸਾਡੇ ਅਦਾਰੇ ਦਾ ਨਿੱਜੀਕਰਨ ਕਰਨ ਵੱਲ ਤੁਰੇ ਹੋਏ ਨੇ। ਤਾਂ ਅਸੀਂ ਆਮ ਆਦਮੀ ਸਰਕਾਰ ਤੋਂ 15 ਅਗਸਤ ਨੂੰ ਕਾਲੇ ਚੋਲੇ ਪਾ ਕੇ ਸਵਾਲ ਕਰਨ ਵੀ ਜਾਵਾਂਗੇ। ਜੇਕਰ ਸਰਕਾਰ ਨੇ ਟੈਂਡਰ ਰੱਦ ਨਾ ਕੀਤੇ ਜਾਂ ਸਾਡੀਆਂ ਮੰਨੀਆਂ ਹੋਈਆਂ ਮੰਗਾਂ ਲਾਗੂ ਨਾ ਕੀਤੀਆਂ, ਤਾਂ ਜਿੱਥੇ ਵੀ ਮੁੱਖ ਮੰਤਰੀ ਪੰਜਾਬ ਝੰਡਾ ਲਹਿਰਾਏਗਾ, ਉੱਥੇ ਅਸੀਂ ਗੁਪਤ ਤਰੀਕੇ ਨਾਲ ਪਹੁੰਚ ਕੇ ਤੇ ਸਰਕਾਰ ਤੋਂ ਵੱਡੇ ਵੱਡੇ ਸਵਾਲ ਜਿਹੜੇ ਕਰਾਂਗੇ ਕਿ ਸਰਕਾਰ ਨੇ ਜੋ ਠੇਕੇਦਾਰ ਵਿਚੋਲੀਏ ਬਾਹਰ ਕੱਢਣ ਦੇ ਵੱਡੇ ਵੱਡੇ ਵਾਅਦੇ ਕਰਕੇ ਸੱਤਾ ਹਾਸਲ ਕੀਤੀ ਸੀ ਜਾਂ ਹਰਿਆ ਪੈਨ ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਨ ਲਈ ਚਲਾ ਕੇ ਇੱਕ ਸਰਕਾਰ ਦੇ ਸੱਤਾ ਦੇ ਵਿੱਚ ਜਿਹੜਾ ਆਪਣਾ ਸਥਾਨ ਪ੍ਰਾਪਤ ਕੀਤਾ ਸੀ, ਉਹਦੇ ਲਈ ਅਸੀਂ ਸਵਾਲ ਕਰਾਂਗੇ ਵੀ ਉਹ ਹਰਿਆ ਪੈਨ ਪੰਜਾਬ ਦੇ ਕਿਸੇ ਵੀ ਕੱਚੇ ਅਦਾਰੇ ਦੇ ਵਿੱਚ ਨਹੀਂ ਚੱਲਿਆ, ਕਿਸੇ ਵੀ ਕੱਚੇ ਮੁਲਾਜ਼ਮ ਨੂੰ ਪੱਕਾ ਕਰਨ ਲਈ ਭਗਵੰਤ ਮਾਨ ਦਾ ਹਰਿਆ ਪੈਨ ਨਹੀਂ ਚੱਲਿਆ। ਇਹਨਾਂ ਮੰਗਾਂ ਤਹਿਤ ਅਸੀਂ ਅੱਜ ਗੇਟ ਰੈਲੀ ਕਰਕੇ ਵਰਕਰਾਂ ਨੂੰ ਲਾਮਬੰਦ ਕਰ ਰਹੇ ਹਾਂ।